ਜੀ, ਤੁਸੀਂ ਦੇਖ ਰਹੇ ਹੋ Sanjh Punjab di T V ਤੇ ਮੈਂ ਹਾਂ ਲਖਵਿੰਦਰ ਬਰਾੜ। ਅੱਜ ਅਸੀਂ ਮੌਜੂਦ ਹਾਂ ਪਿੰਡ ਸੂਰੇਵਾਲਾ, ਵਿਧਾਨ ਸਭਾ ਹਲਕਾ ਗਿੱਦੜਬਾਹਾ ਦਾ ਪਿੰਡ ਆ ਸੂਰੇਵਾਲਾ। ਬੀਤੇ ਲਗਭਗ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਪੰਜਾਬ ਦੇ ਵਿੱਚ ਸਰਪੰਚੀ ਇਲੈਕਸ਼ਨ ਹੋਏ। ਸਰਪੰਚੀ ਇਲੈਕਸ਼ਨਾਂ ਦੇ ਵਿੱਚ ਪਿੰਡ ਸੂਰੇਵਾਲਾ ਦੀ ਅਹ, ਰਾਣੀ ਕੌਰ ਜੀ ਨੂੰ ਪੂਰੇ ਨਗਰ ਵੱਲੋਂ ਭਾਰੀ ਬਹੁਮਤ ਦੇ ਨਾਲ ਛੇ ਸੌ ਬਿਆਸੀ ਵੋਟਾਂ ਦੇ ਨਾਲ ਜੇਤੂ ਕਰਾਰ ਦਿੱਤਾ ਗਿਆ। ਬੜੀ ਭਾਰੀ ਬਹੁਮਤ ਦੇ ਨਾਲ ਭੈਣ ਜੀ ਨੂੰ ਜਿਤਾਇਆ ਗਿਆ ਸੂਰੇਵਾਲੇ ਵੱਲੋਂ, ਸੂਰੇਵਾਲਾ ਦੇ ਨਗਰ ਵੱਲੋਂ। ਅਸੀਂ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਭੈਣ ਜੀ ਤੋਂ ਇਹ ਜਾਣਕਾਰੀ ਲਵਾਂਗੇ ਕਿ ਇਹਨਾਂ ਦੇ ਖਿਲਾਫ ਅ, ਇਹਨਾਂ ਦੀ ਇੱਕ ਵਿਰੋਧੀ ਧਿਰ ਵੱਲੋਂ ਅਪੀਲ ਪਾਈ ਜਾਂਦੀ ਆ ਮਾਣਯੋਗ ਐਸਡੀਐਮ ਦੀ ਅਦਾਲਤ ਗਿੱਦੜਬਾਹਾ 'ਚ ਅਪੀਲ ਪਾਈ ਜਾਂਦੀ ਆ, ਉਹਦੇ ਬਾਰੇ ਜਾਣਕਾਰੀ ਲਵਾਂਗੇ ਭੈਣ ਜੀ ਤੋਂ ਕਿ ਕੀ ਕਾਰਨ ਸੀ ਅਪੀਲ ਪਾਉਣ ਦਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਰਾਣੀ ਕੌਰ, ਸਰਪੰਚ ਪਿੰਡ ਸੂਰੇਵਾਲਾ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਵੀ ਵੀਰ ਜੀ, ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਘਰ ਆਏ।
ਭੈਣ ਜੀ, ਤੁਹਾਡੇ ਖਿਲਾਫ ਇੱਕ ਮਾਣਯੋਗ ਐਸਡੀਐਮ ਦੀ ਅਦਾਲਤ ਵਿੱਚ ਅਪੀਲ ਪਾਈ ਜਾਂਦੀ ਆ, ਜਿਹੜੇ ਤੁਹਾਡੇ ਖਿਲਾਫ ਇਲੈਕਸ਼ਨ ਲੜੇ ਸੀ ਤੁਹਾਡੀ ਵਿਰੋਧੀ ਧਿਰ, ਉਹਦੇ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ। ਉਸ ਅਪੀਲ ਦੇ ਵਿੱਚ ਕੀ ਕਾਰਨ ਸੀ ਅਪੀਲ ਪਾਉਣ ਦਾ, ਕਿ ਤੁਸੀਂ ਤਾਂ ਛੇ ਸੌ ਬਿਆਸੀ ਵੋਟਾਂ ਦੇ ਨਾਲ ਜੇਤੂ ਸੀ, ਕੀ ਕਾਰਨ ਸੀ ਅਪੀਲ ਪਾਉਣ ਦਾ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜੀ ਜਾਣਕਾਰੀ ਦਿਓ।
ਹਾਂਜੀ, ਵੋ- ਪੰਦਰਾਂ ਦਸ ਚੌਵੀ ਨੂੰ ਵੋਟਾਂ ਪਈਆਂ ਜੀ, ਬੜੀ ਸ਼ਾਂਤੀਪੂਰਵਕ ਵੋਟਾਂ ਪਈਆਂ ਜੀ ਤੇ ਛੇ ਸੌ ਬਿਆਸੀ ਵੋਟਾਂ ਦੇ ਨਾਲ ਸਾਨੂੰ ਜੇਤੂ ਕਰਾਰ ਦਿੱਤਾ ਗਿਆ। ਕੋਈ ਲੜਾਈ ਝਗੜਾ ਨਹੀਂ ਹੋਇਆ ਜੀ, ਵਧੀਆ ਵੋਟਾਂ ਪਈਆਂ ਜੀ। ਪਤਾ ਨਹੀਂ ਕੀ ਗੱਲ ਆ, ਸਾਡੇ ਵਿਰੋਧੀ ਧਿਰ ਨੂੰ ਅਹ, ਇਸ ਤਰ੍ਹਾਂ ਲੱਗਿਆ ਕਿ ਉਹਨਾਂ ਨੇ ਕੀ ਵੀ ਹੇਰ ਫੇਰ ਹੋਇਆ ਹੈਗਾ, ਪਰ ਵਧੀਆ ਢੰਗ ਨਾਲ ਵੋਟਾਂ ਪਈਆਂ, ਇਸ ਵਿੱਚ ਕੋਈ ਵੀ ਹੇਰ ਫੇਰ ਨਹੀਂ ਹੋਇਆ ਹੈਗਾ। ਸਾਨੂੰ ਜੇਤੂ ਕਰਾਰ ਦਿੱਤਾ ਗਿਆ, ਸਰਟੀਫਿਕੇਟ ਦਿੱਤੇ ਗਏ, ਬ- ਬਕਾਇਦਾ ਸਾਈਨ ਕਰਵਾਏ ਗਏ ਆ ਜੀ, ਜੇਤੂ ਕਰਾਰ ਦਿੱਤਾ ਗਿਆ ਜੀ, ਘੋਸ਼ਿਤ ਕੀਤਾ ਗਿਆ ਹੈ।
ਕਿ ਜਦੋਂ ਤੁਹਾਡੀ ਵਿਰੋਧੀ ਧਿਰ ਨੇ ਭੈਣ ਜੀ ਅਪੀਲ ਅ, ਪਾਈ ਮਾਣਯੋਗ ਅਦਾਲਤ ਦੇ ਵਿੱਚ, ਉਹਦੇ ਵਿੱਚ ਅ, ਕੀ ਅਪੀਲ ਪਾਈ ਗਈ ਕਿ ਮੇਰੇ ਨਾਲ ਕੋਈ ਉੱਥੇ ਧੱਕੇਸ਼ਾਹੀ ਹੋਈ ਆ ਵੋਟਾਂ ਦੇ ਵਿੱਚ ਜਾਂ ਕੀ ਕਾਰਨ ਸੀ, ਉਹਦੇ ਬਾਰੇ ਤੁਸੀਂ ਆਪਣੇ।
ਹਾਂਜੀ, ਉਹਨਾਂ ਨੇ ਰਿਟ ਪਾਈ ਆ ਤੇ ਉਹਨਾਂ ਨੇ ਕਿਹਾ ਵੀ ਵੋਟਾਂ ਜਦੋਂ ਪਈਆਂ ਆਈਆਂ ਉਦੋਂ ਵੋਟਾਂ 'ਚ ਹੇਰ ਫੇਰ ਕੀਤਾ ਗਿਆ ਜੀ, ਤੇ ਇਸ ਕਰਕੇ ਉਹਨਾਂ ਨੇ ਸਾਡੇ ਤੇ ਦੁਬਾਰਾ ਅਪੀਲ ਕੀਤੀ ਹੈ ਜੀ, ਵੋਟਾਂ ਦੀ ਗਿਣਤੀ ਦੁਬਾਰਾ ਹੋਵੇ। ਵੋਟਾਂ ਦੀ ਗਿਣਤੀ ਦੁਬਾਰਾ ਹੋਈ ਹੈ ਜੀ, ਵਧੀਆ ਢੰਗ ਨਾਲ, ਤਰੀਕੇ ਨਾਲ, ਸ਼ਾ- ਪਾਰਦਰਸ਼ੀ ਢੰਗ ਨਾਲ ਵੋਟਾਂ ਦੀ ਗਿਣਤੀ ਹੋਈ ਹੈ ਜੀ ਤੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈ ਤੇ ਉਸ ਵਿੱਚ ਫੇਰ ਸਾਨੂੰ ਜੇਤੂ, ਦੂਜੀ ਵਾਰ ਜੇਤੂ ਕਰਾਰ ਦਿੱਤਾ ਗਿਆ ਜੀ।
ਕਿੰਨੀਆਂ ਵੋਟਾਂ ਤੇ ਤੁਹਾਨੂੰ ਹੁਣ ਜੇਤੂ ਕਰਾਰ ਦਿੱਤਾ ਗਿਆ ਤੇ ਪਹਿਲਾਂ ਕਿੰਨੀਆਂ ਸੀ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਵੀ ਪਹਿਲਾਂ ਕਿੰਨੀਆਂ ਵੋਟਾਂ ਪਈਆਂ ਸੀ ਤੁਹਾਨੂੰ। ਪਹਿਲਾਂ ਅਹ, ਛੇ ਸੌ ਬਿਆਸੀ ਵੋਟਾਂ ਦੇ ਲਗਭਗ ਪਈਆਂ ਸੀ, ਪਰ ਹੁਣ ਰੀਕਾਊਂਟਿੰਗ ਹੋ ਗਈ ਹੈ, ਵੋਟਾਂ ਦੀ ਗਿਣਤੀ ਦੁਬਾਰਾ ਹੋ ਗਈ ਹੈ। ਹੁਣ ਕਿੰਨੀਆਂ ਵੋਟਾਂ ਤੇ ਤੁਹਾਨੂੰ ਫੇਰ ਮਾਣਯੋਗ ਅਦਾਲਤ ਵੱਲੋਂ ਜੇਤੂ ਕਰਾਰ ਦਿੱਤਾ ਗਿਆ?
ਸਾਨੂੰ ਪਹਿਲਾਂ ਛੇ ਸੌ ਬਿਆਸੀ ਵੋਟਾਂ ਨਾਲ ਜੇਤੂ ਕਰਾਰ ਦਿੱਤਾ ਗਿਆ ਸੀ ਜੀ। ਹੁਣ ਜਦੋਂ ਦੁਬਾਰਾ ਰਿਕਾਊਂਟਿੰਗ ਹੋਈ ਹੈ ਜੀ, ਸਾਨੂੰ ਛੇ ਸੌ ਤਿਰਾਸੀ ਵੋਟਾਂ ਨਾਲ ਸਾਡੀ ਜਿੱਤ ਹੋਈ ਹੈ ਜੀ।
ਮਤਲਬ ਪਹਿਲਾਂ ਨਾਲੋਂ ਵੀ ਇੱਕ ਵੋਟ ਵੱਧ ਗਈ।
ਹਾਂਜੀ।
ਜੀ, ਮੇਰੇ ਨਾਲ ਨੇ ਡਾਕਟਰ ਗੁਰਮੇਲ ਸਿੰਘ ਜੀ, ਬਾਈ ਜੀ, ਅਹ ਭੈਣ ਰਾਣੀ ਜੀ ਦੇ ਹਸਬੈਂਡ ਜੀ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਤੁਹਾਡੀ ਵਿਰੋਧੀ ਧਿਰ ਵੱਲੋਂ ਤੁਹਾਡੇ ਖਿਲਾਫ ਰਿਟ ਪਾਈ ਜਾਂਦੀ ਹੈ ਭੈਣ ਜੀ ਖਿਲਾਫ। ਭੈਣ ਜੀ ਤਾਂ ਪਹਿਲਾਂ ਹੀ ਜੇਤੂ ਸੀ ਛੇ ਸੌ ਬਿਆਸੀ ਵੋਟਾਂ ਦੇ ਨਾਲ। ਹੁਣ ਭੈਣ ਜੀ ਨੇ ਜਾਣਕਾਰੀ ਦਿੱਤੀ ਕਿ ਛੇ ਸੌ ਤਿਰਾਸੀ ਵੋਟਾਂ ਦੇ ਨਾਲ ਅਸੀਂ ਦੁਬਾਰਾ ਫੇਰ ਜੇਤੂ ਹੋਏ। ਜਦੋਂ ਇਹਨਾਂ ਨੇ ਅਪੀਲ ਪਾਈ, ਉਹਦੇ ਵਿੱਚ ਵੋਟਾਂ ਦੀ ਰੀਕਾਊਂਟਿੰਗ ਦਾ ਹੀ ਸੀ ਜਾਂ ਕੋਈ ਹੋਰ ਇਸ਼ੂ ਵੀ ਸੀ?
ਸਭ ਤੋਂ ਪਹਿਲਾਂ ਜੀ ਮੈਂ ਬਰਾੜ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ ਮੈਂ welcome ਕਰਦਾ ਜੀ, ਤੁਹਾਨੂੰ ਜੀ ਆਇਆਂ ਆਖਦਾ ਜੀ। ਸੋ ਮੈਂ ਸਰਪੰਚ ਸਾਹਿਬ ਨੇ ਪਹਿਲਾਂ ਦੱਸ ਦਿੱਤਾ ਜੀ ਕਿ ਜਿਹੜੀ ਆਪਣੀ VOTING ਹੋਈ ਸੀ ਉਹ ਬੜੇ ਪਾਰਦਰਸ਼ੀ ਤਰੀਕੇ ਦੇ ਨਾਲ, ਅਮਨ ਅਤੇ ਸ਼ਾਂਤੀ ਦੇ ਨਾਲ ਜਿਹੜੀ ਆਪਣੀ VOTING ਹੋਈ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ ਹੋਇਆ ਸੀ ਉਸ ਸਮੇਂ। ਜਿਹੜੀ ਵੋਟਾਂ ਦੀ ਗਿਣਤੀ ਹੋਈ ਤੇ ਉਹ ਵੀ ਬੜੇ ਪਾਰਦਰਸ਼ੀ ਤਰੀਕੇ ਦੇ ਨਾਲ ਗਿਣਤੀ ਕੀਤੀ ਗਈ ਜੀ। ਪਰ ਇਸ ਗੱਲ ਦੀ ਸਮਝ ਨਹੀਂ ਆਈ ਬਾਅਦ ਦੇ ਵਿੱਚ ਵੀ ਕਿਉਂ ਸਾਡੇ ਨਾਲ ਇਸ ਤਰ੍ਹਾਂ ਜਿਹੜਾ ਇੱਕ ਰਿਟ ਪਾ ਕੇ ਮਾਨਯੋਗ ਐਸਡੀਐਮ ਸਾਹਿਬ ਗਿੱਦੜਬਾਹਾ ਦੇ ਸੈਸ਼ਨ ਕੋਰਟ ਦੇ ਵਿੱਚ ਜਿਹੜੀ ਰਿਟ ਪਾਈ ਗਈ, ਉਹਦੇ ਵਿੱਚ ਲਗਭਗ ਇੱਕ ਸਾਲ ਬਾਅਦ ਦੁਬਾਰਾ ਫੇਰ ਜਿਹੜੀ ਗਿਣਤੀ ਹੋਈ ਆ, ਉਹਦੇ ਵਿੱਚ ਉਸ ਸੱਚੇ ਪਾਤਸ਼ਾਹ ਮਾਲਕ ਦੀ ਕਿਰਪਾ ਦੇ ਨਾਲ ਇੱਕ ਵਾਰ ਫੇਰ ਆਪਾਂ ਨੂੰ ਜਿਹੜਾ ਜੇਤੂ ਕਰਾਰ ਦਿੱਤਾ ਗਿਆ ਜੀ। ਪਹਿਲਾਂ ਆਪਣੇ ਕੋਲ ਛੇ ਸੌ ਬਿਆਸੀ ਵੋਟਾਂ ਸੀ ਤੇ ਦੁਬਾਰਾ ਆਪਣੀ ਇੱਕ ਹੋਰ ਵੋਟ ਵੱਧ ਗਈ ਜੀ, ਛੇ ਸੌ ਤਿਰਾਸੀ ਵੋਟਾਂ ਦੇ ਨਾਲ ਆਪਾਂ ਜਿਹੜੀ ਦੁਬਾਰਾ ਜਿੱਤ ਹਾਸਲ ਕੀਤੀ। ਤੇ ਮੈਂ ਇੱਥੇ ਮਾਨਯੋਗ ਐਸਡੀਐਮ ਸਾਹਿਬ ਅਤੇ ਪੂਰੀ ਟੀਮ ਦਾ ਦੁਬਾਰਾ ਫੇਰ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੇ ਪਾਰਦਰਸ਼ੀ ਤਰੀਕੇ ਦੇ ਨਾਲ ਜਿਹੜੀ VOTING ਦੁਬਾਰਾ ਜਿਹੜੀ ਗਿਣਤੀ ਕਰਕੇ ਇੱਕ ਸਾਬਤ ਕਰਤਾ, ਇੱਕ ਸੱਚ ਸਾਬਤ ਕਰ ਦਿੱਤਾ ਜੀ। ਸੋ ਬੜੀ ਇਸ ਗੱਲ ਦੀ ਸਾਨੂੰ ਖੁਸ਼ੀ ਹੈ ਜੀ, ਸਾਡੇ ਪਰਿਵਾਰ ਦੇ ਵਿੱਚ ਖੁਸ਼ੀ ਹੈ ਕਿ ਸਾਨੂੰ ਦੁਬਾਰਾ ਫੇਰ ਜੇਤੂ ਕਰਾਰ ਦਿੱਤਾ ਗਿਆ ਜੀ।
ਤੁਹਾਨੂੰ ਜੇਤੂ ਕਰਾਰ ਦੇ ਦਿੱਤਾ ਗਿਆ, ਜਿਹੜੀ ਅਦਾਲਤ ਵਿੱਚ ਪਟੀਸ਼ਨ ਪਾਈ ਸੀ ਉਹ ਤੁਹਾਡੇ ਹੱਕ ਦੇ ਵਿੱਚ ਫੇਰ ਫੈਸਲਾ ਆ ਗਿਆ, ਇੱਕ ਵੋਟ ਦੇ ਵਾਧੇ ਨਾਲ ਫੇਰ ਤੁਹਾਡੀ ਦੁਬਾਰਾ ਜਿੱਤ ਹੋਈ ਆ। ਤੁਸੀਂ ਆਪਣੇ ਅਹ, ਨਗਰ ਦੇ ਜਿਹੜੇ ਤੁਹਾਨੂੰ ਚਾਹਣ ਵਾਲੇ ਆ, ਤੁਹਾਨੂੰ ਪਿਆਰ ਕਰਨ ਵਾਲੇ ਆ, ਜਿਨ੍ਹਾਂ ਨੇ ਤੁਹਾਨੂੰ ਛੇ ਸੌ ਤਿਰਾਸੀ ਵੋਟਾਂ ਦੇ ਨਾਲ ਜੇਤੂ ਕਰਾਰ ਦਿੱਤਾ, ਜਿਨ੍ਹਾਂ ਨੇ ਤੁਹਾਨੂੰ ਜਿਤਾਇਆ ਵੋਟਾਂ ਪਾ ਕੇ, ਉਹਨਾਂ ਦੀਆਂ ਬੜੀਆਂ ਆਸਾਂ ਉਮੀਦਾਂ ਤੁਹਾਡੇ ਤੇ ਬਾਈ ਜੀ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਜੋ?
ਹਾਂਜੀ ਬਰਾੜ ਸਾਹਿਬ, ਸਾਨੂੰ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋ ਰਿਹਾ ਜੀ। ਅਸੀਂ ਜੋ ਆਪਣੇ ਪਿੰਡ ਦੇ ਵਿੱਚ ਕੰਮਕਾਰ ਕਰ ਰਹੇ ਹਾਂ ਜੀ, ਜਿੰਨੇ ਵੀ ਆਪਾਂ ਅਸੀਂ ਕੰਮ ਸ਼ੁਰੂ ਕੀਤੇ ਆ, ਜਿਵੇਂ ਕਿ ਛੱਪੜਾਂ ਦੇ ਕੰਮ ਜੀ, ਹੋਰ ਸਾਡੇ ਸਕੂਲਾਂ ਦੇ ਵਿੱਚ, ਆਂਗਣਵਾੜੀਆਂ ਦੇ ਵਿੱਚ ਜੋ ਸਾਨੂੰ ਉੱਥੇ ਬੱਚਿਆਂ ਦੇ ਲਈ ਸਮਾਨ ਦੀ ਲੋੜਵੰਦ ਸਮਾਨ ਸੀਗਾ ਜੀ, ਉਹ ਦਿੱਤਾ ਗਿਆ ਜੀ। ਜਿਵੇਂ ਕਿ ਸਾਡੇ ਹੋਰ ਇੱਕ ਸਾਡੇ ਪੁਰਾਤਨ ਖੂਹ ਸੀਗਾ ਜੀ ਪੁਰਾਣੇ ਸਮਿਆਂ ਦੇ ਵਿੱਚ, ਉਹ ਖੂਹ ਦੀ ਜਿਹੜੀ ਰੈਨੋਵੇਸ਼ਨ ਕੀਤੀ ਗਈ ਤੇ ਲਗਭਗ ਅੱਠ ਦਸ ਗਲੀਆਂ ਵੀ ਮਤਲਬ ਬਣਾਈਆਂ ਗਈਆਂ। ਤੇ ਉਸ ਤੋਂ ਬਾਅਦ ਜਿਹੜੀਆਂ ਹੋਰ ਕੋਈ ਨਾਲੀਆਂ ਦਾ ਕੰਮ ਆ ਜੀ, ਉਹ ਵੀ ਕੀਤਾ ਗਿਆ। ਤੇ ਬਾਕੀ ਹੋਰ ਵੀ ਜਿਹੜੇ ਅਸੀਂ ਕਾਫੀ ਸਾਰੇ ਮਤੇ ਕੰਮ ਦੇ ਪਾਏ ਹੋਏ ਹਨ, ਜਿਵੇਂ ਕਿ ਸ਼ਮਸ਼ਾਨ ਘਾਟ, ਸਾਡੇ ਇੱਕ ਹੁਣ ਪੰਚਾਇਤ ਘਰ ਦਾ ਨੀਂਹ ਪੱਥਰ ਰੱਖਿਆ ਗਿਆ ਜੀ, ਉਹਦਾ ਵੀ ਕੰਮ ਸ਼ੁਰੂ ਹੋ ਗਿਆ। ਲਗਭਗ ਪੱਚੀ ਲੱਖ ਦੀ ਮਤਲਬ ਆਮਦਨ ਦੇ ਨਾਲ ਬਣਨ ਜਾ ਰਿਹਾ ਆਪਣਾ ਪੰਚਾਇਤ ਘਰ ਜੀ, ਤੇ ਉਹ ਵੀ ਉਹਦਾ ਵੀ ਕੰਮ ਸ਼ੁਰੂ ਹੋਇਆ ਗਾ। ਬਾਕੀ ਛੱਪੜ ਦਾ ਕੰਮ ਆਪਣਾ ਲਗਾਤਾਰ ਚੱਲ ਰਿਹਾ ਜੀ, ਤੇ ਬਾਕੀ ਜਿਹੜਾ ਸਾਡਾ ਇੱਕ ਛੱਪੜ ਹੋਰ ਰਹਿੰਦਾ ਜੀ ਸ਼ਮਸ਼ਾਨ ਘਾਟ ਦੇ ਕੋਲ, ਜਲਦੀ ਅਸੀਂ ਉਹਦਾ ਵੀ ਆਪਣਾ ਕੰਮ ਸ਼ੁਰੂ ਕਰਨ ਜਾ ਰਹੇ ਹਾਂ ਜੀ।
ਚਲੋ ਹੁਣ ਤੁਹਾਡੇ ਅਮ, ਕੰਧੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਆ ਨਗਰ ਨੇ। ਤੁਸੀਂ ਨਗਰ ਦੀਆਂ ਬੀਬੀਆਂ ਭੈਣਾਂ ਦੇ ਬਥੇਰੇ ਅਜਿਹੇ ਮਸਲੇ ਆਉਂਦੇ ਆ ਜਿਹੜੇ ਪਿੰਡ ਦੇ ਵਿੱਚ ਰੋਜ਼ ਕੋਈ ਲੜਾਈ ਝਗੜਾ ਘਰਾਂ ਦੇ ਵਿੱਚ ਸਭ ਕੁਝ ਚੱਲਦਾ, ਆਪਾਂ ਨੂੰ ਪਤਾ ਹਨਾ। ਉਹ ਜਦੋਂ ਤੁਹਾਡੇ ਕੋਲੇ ਕੋਈ ਇਦਾਂ ਦੇ ਕੇਸ ਆਉਂਦੇ ਆ, ਫਿਰ ਉਹਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਤੁਹਾਨੂੰ?
ਹਾਂਜੀ, ਪਿੰਡ ਸੂਰੇਵਾਲਾ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜੋ ਜੋ ਕਿ ਸਾਡਾ ਇਹਨਾਂ ਨੇ ਸਹਿਯੋਗ ਦਿੱਤਾ, ਸਾਨੂੰ ਵੋਟਾਂ ਪਾ ਕੇ ਜਿਤਾਇਆ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ। ਤੇ ਜੇ ਕੋਈ ਲੜਾਈ ਝਗੜਾ ਵੀ ਆਉਂਦਾ ਤਾਂ ਅਸੀਂ ਖਾਸ ਕਰਕੇ ਧਿਆਨ ਕਰਦੇ ਹਾਂ ਕਿ ਵੀ ਉਹ ਉਹਨਾਂ ਦੇ ਘਰ ਵਿੱਚ ਹੀ ਨਿਬੇੜਿਆ ਜਾਵੇ।
ਮਤਲਬ ਉਹਨਾਂ ਦਾ ਜਿਹੜਾ ਮਸਲਾ ਹੈਗਾ ਤੁਸੀਂ ਇੱਥੇ ਬੈਠ ਕੇ ਹੀ ਨਿਬੇੜਨ ਦੀ ਕੋਸ਼ਿਸ਼ ਕਰਦੇ ਆ, ਥਾਣੇ ਤੱਕ ਜਾਣ ਹੀ ਨਹੀਂ ਦਿੰਦੇ।
ਹਾਂਜੀ, ਕੋਈ ਵੀ ਮਸਲਾ ਆਉਂਦਾ ਅਸੀਂ ਘਰ ਵਿੱਚ ਹੀ ਨਿਬੇੜਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਉਹ ਅ, ਕੋਰਟ ਕਚਹਿਰੀ ਜਾਂ ਥਾਣੇ ਨਾ ਜਾ ਸਕਣ।
ਤੇ ਸਮੇਂ ਦੇ ਵਿੱਚ ਤੁਸੀਂ ਕਰੋਨਾ ਕਾਲ ਦੇ ਵਿੱਚ ਵੀ ਬੜਾ ਕੰਮ ਕੀਤਾ, ਬੱਸ ਸਟੈਂਡਾਂ ਨੂੰ ਉਦੋਂ ਬਾਅਦ ਚ ਰੰਗ ਵੀ ਕਰਵਾਇਆ, ਹੋਰ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮ ਵੀ ਸ਼ੁਰੂ ਕੀਤੇ ਆ। ਵੈਸੇ ਵੀ ਤੁਸੀਂ ਸਮਾਜ ਸੇਵਾ ਦੇ ਬੜੇ ਕੰਮ ਕਰਦੇ ਹੋ, ਐਕਟੀਵਿਟੀਆਂ ਤੁਹਾਡੀਆਂ ਹੁੰਦੀਆਂ ਰਹਿੰਦੀਆਂ, ਜਿਵੇਂ ਕੋਈ ਬੂਟੇ ਵਗੈਰਾ ਲਾਤੇ ਜਾਂ ਕੁਝ ਹੋਰ ਸਾਂਝੇ ਕੰਮ ਹੁੰਦੇ ਆ, ਮਤਲਬ ਸਾਰੇ ਨੌਜਵਾਨ ਵੀਰਾਂ ਦੇ ਨਾਲ ਰਲ ਕੇ, ਉਹਦਾ ਕੋਈ ਤੁਹਾਨੂੰ ਇਹ ਸਰਪੰਚੀ ਇਲੈਕਸ਼ਨਾਂ ਦੇ ਵਿੱਚ ਕੋਈ ਲੱਗਿਆ ਵੀ ਕੋਈ ਉਹਦਾ ਬੈਨੀਫਿਟ ਹੋਇਆ?
ਗੁਰਬਾਣੀ ਦੇ ਵਿੱਚ ਲਿਖਿਆ ਜੀ, ਸੇਵਕ ਕੋ ਬਣ ਸੇਵਾ ਆਈ, ਹੁਕਮ ਬੂਝ ਪਰਪਤ ਪਾਈ। ਬਰਾੜ ਸਾਹਿਬ, ਜਿਹੜੀ ਸੇਵਾ ਨਾ ਜੀ, ਇਹ ਪ੍ਰਮਾਤਮਾ ਵੱਲੋਂ ਲਿਖ ਕੇ ਆਉਂਦੀ ਹੈ ਜੀ। ਪ੍ਰਮਾਤਮਾ ਸੱਚੇ ਪਾਤਸ਼ਾਹ ਜੀ ਉਹ ਲਿਖ ਕੇ ਭੇਜਦਾ ਗਾ। ਉਸ ਪ੍ਰਮਾਤਮਾ ਦੀ ਰਜ਼ਾ ਤੋਂ ਬਿਨਾਂ ਕੋਈ ਵੀ ਕਿਤੇ ਪੱਤਾ ਨਹੀਂ ਹਿਲਦਾ ਜੀ, ਕਿਤੇ ਵੀ ਪੱਤਾ ਨਹੀਂ ਝੂਲਦਾ। ਜਿਹੜੀ ਇਹ ਸੇਵਾ ਬਣ ਕੇ ਆਈ ਹੈ, ਜਿਵੇਂ ਕਿ ਸਾਡੇ ਇਸ ਪਰਿਵਾਰ ਤੇ ਸੇਵਾ ਬਣ ਕੇ ਆਈ ਹੈ, ਇੱਕ ਸਰਪੰਚ ਇੱਕ ਸੇਵਾ ਜੀ, ਦੇਖੋ ਸੇਵਾ ਕਰਨੀ ਹੈ। ਜੇਕਰ ਮੈਂ ਦੋ ਹਜ਼ਾਰ ਅਠਾਰਾਂ ਦੀ ਗੱਲ ਕਰਾਂ ਤਾਂ ਉਸ ਟਾਈਮ ਪਿੰਡ ਦੇ ਲਈ ਬੜਾ ਜਨੂੰਨ ਸੀਗਾ ਤੇ ਪਿੰਡ ਦੇ ਵਿੱਚ ਚੰਗੇ ਕੰਮ ਕਰੀਏ। ਤਾਂ ਉਸ ਸਮੇਂ ਉਹ ਉਸ ਸਮੇਂ ਬਹੁਤ ਸਾਰੇ ਸਾਥੀ ਮੇਰੇ, ਜਿਹੜਾ ਸਰਕਲ ਮੇਰੇ ਨਾਲ ਸੀਗਾ, ਤੇ ਅੱਗੇ ਹੋ ਕੇ ਮੈਂ ਸਮਾਜ ਸੇਵਾ ਦੇ ਤੌਰ ਤੇ, ਜਿਵੇਂ ਕਿ ਸਾਡਾ ਜਿਹੜਾ ਛੱਪੜ ਸੀਗਾ ਬਹੁਤ ਵੱਡਾ ਜੀ, ਇਹ ਛੱਪੜ ਦੀ ਸਾਫ਼ ਸਫਾਈ ਕਰਾਈ। ਜੇਬਾਂ ਦੇ ਵਿੱਚੋਂ ਪੈਸੇ ਅਸੀਂ ਆਪ ਇਕੱਠੇ ਕਰਕੇ ਨੌਜਵਾਨ ਮੁੰਡਿਆਂ ਨੇ ਅਸੀਂ ਜਿਹੜੇ ਬੱਸ ਸਟੈਂਡ ਸੀਗੇ ਉਹਨਾਂ ਨੂੰ ਰੰਗ ਕਰਾਇਆ, ਸਾਫ਼ ਸੁਥਰਾ ਬਣਾਇਆ, ਸ਼ਮਸ਼ਾਨ ਘਾਟ ਸਾਫ਼ ਸੁਥਰੇ ਬਣਾਏ ਉਸ ਉਸ ਸਮੇਂ। ਸੋ ਕਹਿਣ ਦਾ ਭਾਵ ਜੀ ਅੰਦਰ ਜਨੂੰਨ ਸੀਗਾ ਵੀ ਪਿੰਡ ਦੇ ਲਈ ਚੰਗੇ ਕੰਮ ਕਰੀਏ। ਉਸ ਸਮੇਂ ਨਾ ਕੋਈ ਸਾਨੂੰ ਇਹ ਸੀਗਾ ਵੀ ਅਸੀਂ ਕੋਈ ਸਰਪੰਚੀ ਲੜਨੀ ਹੈ ਜਾਂ ਅਸੀਂ ਕੋਈ ਮੈਂਬਰੀ ਲੜਨੀ ਆ, ਪਰ ਪ੍ਰਮਾਤਮਾ ਨੇ ਜਿਹੜੀ ਸਾਡੇ ਲਈ ਕੋਈ ਸੇਵਾ ਲਿਖ ਕੇ ਭੇਜੀ ਆ ਜੀ, ਉਹ ਅਸੀਂ ਸੇਵਾ ਉਸ ਸਮੇਂ ਕੀਤੀ। ਕਿਤੇ ਨਾ ਕਿਤੇ ਸਾਡੇ ਨਗਰ ਨੇ ਇਹਨਾਂ ਗੱਲਾਂ ਤੇ ਵਿਸ਼ਵਾਸ ਕੀਤਾ ਕਿ ਇਹ ਪਹਿਲਾਂ ਹੀ ਨੌਜਵਾਨ ਸਾਥੀਆਂ ਦੇ ਨਾਲ ਮਿਲ ਕੇ ਪਿੰਡ ਦੇ ਲਈ ਕੰਮ ਕਰਦੇ ਸੀ। ਜਿਵੇਂ ਕਿ ਤੁਸੀਂ ਗੱਲ ਕੀਤੀ ਆ ਵੀ ਕਰੋਨਾ ਕਾਲ ਦੇ ਵਿੱਚ ਅਸੀਂ ਡਿਊਟੀਆਂ ਕੀਤੀਆਂ, ਅਸੀਂ ਅਸੀਂ ਆਪਣੇ ਪਿੰਡ ਦੇ ਵਿੱਚ ਮੈਡੀਕਲ ਕੈਂਪ ਵੀ ਲਾਏ ਨਸ਼ਿਆਂ ਪ੍ਰਤੀ ਉਸ ਸਮੇਂ ਦੇ ਵਿੱਚ ਮੈਂ, ਠੀਕ ਆ ਜੀ। ਇਹ ਅੰਦਰ ਮਨ ਦੇ ਵਿੱਚ ਸੋਚ ਸੀ ਕਿ ਪਿੰਡ ਦੇ ਲਈ ਨੌਜਵਾਨਾਂ ਲਈ ਵਧੀਆ ਇੱਕ ਸੰਦੇਸ਼ ਦੇ ਗਏ। ਉਸ ਸਮੇਂ ਜਿਵੇਂ ਕੋਈ ਨਸ਼ੇ ਨਸ਼ੇ ਦਾ ਦਰਿਆ ਮਤਲਬ ਚੱਲਦਾ ਸੀ ਉਸ ਸਮੇਂ ਦੇ ਵਿੱਚ, ਪੁਰਾਣੇ ਦੋ ਹਜ਼ਾਰ ਅਠਾਰਾਂ ਦੀ ਗੱਲ ਆ। ਉਸ ਸਮੇਂ ਮੈਂ ਆਪਣੇ ਪੂਰੇ ਮਹਿਕਮੇ ਦੇ ਨਾਲ ਮਿਲ ਕੇ ਆਪਣੇ ਪਿੰਡ ਦੇ ਵਿੱਚ ਦੋ ਵਾਰੀ ਮੈਡੀਕਲ ਕੈਂਪ ਲਵਾਏ, ਨੌਜਵਾਨਾਂ ਨੂੰ ਸੇਧ ਦਿੱਤੀ ਵੀ ਨਸ਼ਿਆਂ ਤੋਂ ਦੂਰ ਰਹੋ। ਤੇ ਦੂਸਰਾ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਜਿਹੜੀ ਹੁਣ ਜੀ, ਚਲੋ ਹੁਣ ਤਾਂ ਪਰਮਾਤਮਾ ਨੇ ਆਪਾਂ ਨੂੰ ਜਿਹੜੀ ਇਹ ਤਾਕਤ ਬਖਸ਼ੀ ਆ, ਇਹ ਆਪਾਂ ਆਪਣੇ ਪਿੰਡ ਦੇ ਵਿੱਚ ਜੋ ਕੰਮ ਕਰ ਰਹੇ ਹਾਂ, ਜੋ ਪਰਮਾਤਮਾ ਨੇ ਆਪਾਂ ਨੂੰ ਜਿਹੜਾ ਤਾਜ ਬਖਸ਼ਿਆ, ਅਸੀਂ ਪੂਰਾ ਆਪਣੇ ਤਨ ਮਨ ਧਨ ਦੇ ਨਾਲ, ਅਸੀਂ ਤਨਦੇਹੀ ਦੇ ਨਾਲ ਜਿਹੜੀ ਡਿਊਟੀ ਇਹ ਨਿਭਾ ਰਹੇ ਹਾਂ। ਜੋ ਪਰਮਾਤਮਾ ਨੇ ਸਮਾਂ ਦਿੱਤਾ, ਅਸੀਂ ਆਪਣਾ ਪੂਰਾ ਜਿਹੜਾ ਪੰਜ ਸਾਲ ਦਾ ਕਾਰਜਕਾਲ ਸਾਨੂੰ ਮਿਲਿਆਗਾ, ਅਸੀਂ ਇਹਦੇ ਨਾਲ ਕੋਈ ਵੀ ਕਸਰ ਬਾਕੀ ਨਹੀਂ ਛੱਡਾਂਗੇ। ਅਸੀਂ ਆਪਾਂ ਪੂਰਾ ਤਨਦੇਹੀ ਨਾਲ ਅਸੀਂ ਆਪਣਾ ਕੰਮ ਕਰਦੇ ਰਵਾਂਗੇ ਇਸੇ ਤਰ੍ਹਾਂ।
ਸਰਪੰਚ ਸਾਹਿਬ, ਅੱਗੇ ਭਵਿੱਖ ਦੇ ਵਿੱਚ ਤੁਸੀਂ ਕੀ ਉਲੀਕਿਆ, ਕੀ ਕਰਨਾ ਚਾਹੁੰਦੇ ਆ? ਉਸ ਟਾਈਮ ਤਾਂ ਚਲੋ ਇੱਕ ਜੇਬ ਦੇ ਵਿੱਚੋਂ ਖਰਚਾ ਕਰਕੇ ਜਾਂ ਮਤਲਬ ਨੌਜਵਾਨ ਵੀਰਾਂ ਨੇ ਤੁਹਾਡੀ ਮਦਦ ਕੀਤੀ, ਤੁਸੀਂ ਸਾਰੇ ਜਾਣੇ ਥੋੜਾ ਥੋੜਾ ਮਤਲਬ ਮਾਇਆ ਦੇ ਰੂਪ ਵਿੱਚ ਇਕੱਠਾ ਕਰਕੇ ਸੇਵਾ ਕਰਦੇ ਰਹੇ ਪਿੰਡ ਦੇ ਵਿੱਚ। ਹੁਣ ਤਾਂ ਤੁਹਾਨੂੰ ਪਰਮਾਤਮਾ ਨੇ ਇੱਕ ਬਹੁਤ ਵੱਡੀ ਤਾਕਤ ਬਖਸ਼ੀ ਆ। ਹੁਣ ਕੀ ਦਿਮਾਗ ਦੇ ਵਿੱਚ ਚੱਲ ਰਿਹਾ ਕਿ ਪਿੰਡ ਦੇ ਵਿੱਚ ਆਹ ਕੰਮ ਅਧੂਰੇ ਪਏ ਆ, ਕੋਈ ਗਲੀਆਂ ਦੇ ਕੰਮ ਅਧੂਰੇ ਪਏ ਆ ਜਾਂ ਨਾਲੀਆਂ ਦੇ ਕੰਮ ਅਧੂਰੇ ਪਏ ਆ ਜਾਂ ਕੋਈ ਅਹ ਛੱਪੜ ਦੀ ਚਾਰ ਦੀਵਾਰੀ ਦਾ ਕੰਮ ਅਧੂਰਾ ਪਿਆ ਵੀ ਯਾਰ ਇਹ ਨਹੀਂ ਉਸ ਸਮੇਂ ਨਹੀਂ ਹੋਇਆ ਪਰ ਹੁਣ ਇਹ ਕੰਮ ਨੇਫਰੇ ਚਾੜਾਂਗੇ, ਕੀ ਕੀ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਹੈ ਤੁਹਾਡੀ, ਕੀ ਕੰਮਕਾਰ ਅਮ, ਸ਼ੁਰੂ ਕਰਨ ਜਾ ਰਹੇ ਹੋ?
ਬਰਾੜ ਸਾਹਿਬ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ। ਸਾਡੇ ਮਨ ਦੇ ਵਿੱਚ ਬੜੀ ਵੱਡੀ ਸੋਚ ਹੈ ਜੀ, ਅਸੀਂ ਬਾਕੀ ਰਹਿੰਦੇ ਸਮੇਂ ਦੇ ਵਿੱਚ ਅਸੀਂ ਬਹੁਤ ਵਧੀਆ ਜਿਹੜੇ ਪਿੰਡ ਦੇ ਲਈ ਕੰਮ ਕਰਾਂਗੇ ਅਸੀਂ, ਕਿਉਂਕਿ ਪਰਮਾਤਮਾ ਨੇ ਜਿਹੜਾ ਸਾਨੂੰ ਇਹ ਸਾਡੀ ਡਿਊਟੀ ਲਾਈ ਆ, ਸਾਡੀ ਜ਼ਿੰਮੇਵਾਰੀ ਲਾਈ ਆ, ਅਸੀਂ ਕੋਈ ਵੀ ਕਸਰ ਬਾਕੀ ਨਹੀਂ ਰਹਿਣ ਦੇਵਾਂਗੇ। ਪਰ ਅਸੀਂ ਨਾਲ ਜਿਵੇਂ ਕਿ ਪੰਜਾਬ ਸਰਕਾਰ ਨੂੰ ਵੀ ਅਸੀਂ ਨਾਲ ਇੱਕ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਸਰਕਾਰ ਫੰਡਸ ਦਿੰਦੀ ਆ ਸਾਨੂੰ, ਉਹ ਵੱਧ ਤੋਂ ਵੱਧ ਸਰਕਾਰ ਜਿਹੜੀ ਫੰਡ ਮੁਹੱਈਆ ਕਰਾਵੇ, ਅਸੀਂ ਵੱਧ ਤੋਂ ਵੱਧ ਅਸੀਂ ਆਪਣੇ ਇਸ ਪਿੰਡ ਦੇ ਅਸੀਂ ਆਪਣੇ ਕੰਮ ਕਾਰ ਕਰੀਏ ਜੀ। ਬਸ ਅਸੀਂ ਪਿੰਡ ਦੇ ਵਿੱਚ ਹੋਰ ਵੀ ਜਿੰਨੇ ਵੀ ਸਾਡੇ ਕੋਲ ਕਾਰਜ ਰਹਿੰਦੇ ਨੇ ਕਰਨ ਵਾਲੇ, ਉਹਨਾਂ ਨੂੰ ਅਸੀਂ ਨੇਪਰੇ ਚਾੜ੍ਹੀਏ।
ਭੈਣ ਜੀ, ਮੇਰਾ ਇੱਕ ਤੁਹਾਨੂੰ ਸਵਾਲ ਹੈ ਵੀ ਪੂਰੀ ਗ੍ਰਾਮ ਪੰਚਾਇਤ ਸੂਰੇਵਾਲਾ ਤੇ ਤੁਹਾਡੇ ਨਾਲ ਸਾਰੇ ਨਗਰ ਨੇ ਬਹੁਤ ਵੱਡਾ ਭਰੋਸਾ ਜਤਾਇਆ ਤੁਹਾਡੇ ਤੇ। ਜਿਹੜੀ ਹੁਣ ਤੁਹਾਡੀ ਗ੍ਰਾਮ ਪੰਚਾਇਤ ਆ ਸੂਰੇਵਾਲਾ ਦੀ, ਉਹ ਤੇ ਜਿਹੜੇ ਨੌਜਵਾਨ ਵੀਰ ਆ ਪਹਿਲਾਂ ਵੀ ਤੁਹਾਡੇ ਨਾਲ ਇੱਕ ਸੰਸਥਾ ਦੇ ਤੌਰ ਤੇ ਕੰਮ ਕਰਦੇ ਰਹੇ, ਉਹ ਮਤਲਬ ਕਿੰਨਾ ਕੁ ਉਹਨਾਂ ਦਾ ਹੁਣ ਤੁਹਾਨੂੰ ਸਰਪੰਚ ਹੋਣ ਦੇ ਬਾਵਜੂਦ ਵੀ ਕਿੰਨਾ ਕੁ ਵੱਡਾ ਸਹਿਯੋਗ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ?
ਪਹਿਲਾਂ ਜੋ ਕੰਮ ਹੋਇਆ ਜੀ ਤੇ ਹੁਣ ਹੋ ਰਹੇ ਆ, ਸਾਨੂੰ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ। ਕੰਮ ਕਰਨ ਵਿੱਚ ਸਾਡਾ ਪੂਰਾ ਸਾਥ ਦਿੰਦੇ ਆ ਜੀ। ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡਾ ਸਾਥ ਦਿੰਦੇ ਆ।
ਬਾਈ ਜੀ, ਵਿਕਾਸ ਕਾਰਜਾਂ ਦੇ ਕੰਮ ਤਾਂ ਤੁਸੀਂ ਦੱਸ ਹੀ ਦਿੱਤੇ ਆ, ਚੱਲ ਰਹੇ ਨੇ। ਕੀ ਮੌਜੂਦਾ ਸਰਕਾਰ ਦੇ ਐਮਐਲਏ ਆ, ਉਹਨਾਂ ਵੱਲੋਂ ਕੋਈ ਸਹਿਯੋਗ ਮਿਲ ਰਿਹਾ ਪੂਰਾ?
ਹਾਂਜੀ ਬਰਾੜ ਸਾਹਿਬ, ਜਿਵੇਂ ਕਿ ਆਪਣੇ ਇਸ ਹਲਕਾ ਗਿੱਦੜਬਾਹਾ ਦੇ ਸਾਡੇ ਮਾਣਯੋਗ ਐਮਐਲਏ ਸਾਹਿਬ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ, ਜਿੰਨੇ ਵੀ ਆਪਣੇ ਕਾਰਜ ਚੱਲ ਰਹੇ ਨੇ ਉਹਨਾਂ ਦੀ ਰਹਿਨੁਮਾਈ ਹੇਠ ਕੰਮ ਚੱਲ ਰਹੇ ਨੇ, ਕਿਉਂਕਿ ਉਹ ਵੀ ਇੱਕ ਜਿਵੇਂ ਕਿ ਅਸੀਂ ਪਿੰਡ ਦੇ ਸਰਪੰਚ ਹਾਂ ਜੀ, ਉਹ ਵੀ ਆਪਣੇ ਇਸ ਬਲਾਕ ਗਿੱਦੜਬਾਹਾ ਦੇ ਐਮਐਲਏ ਸਾਹਿਬ ਆ ਜੀ, ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਜੀ ਤੇ ਉਹ ਵੀ ਆਪਣੇ ਪੂਰਾ ਸਹਿਯੋਗ ਦੇ ਰਹੇ ਆ। ਜੋ ਵੀ ਆਪਣੇ ਕਾਰਜ ਚੱਲ ਰਹੇ ਨੇ ਉਹ ਸਾਰੇ ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਐਮਐਲਏ ਸਾਹਿਬ ਬਲਾਕ ਗਿੱਦੜਬਾਹਾ ਜੀ ਆਪਣਾ ਪੂਰਾ ਸਾਥ ਦੇ ਰਹੇ ਨੇ ਜੀ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਅਸੀਂ ਇਹੀ ਕਹਾਂਗੇ ਕਿ ਸਾਨੂੰ ਵੱਧ ਤੋਂ ਵੱਧ ਇਸ ਨਗਰ ਦੇ ਲਈ ਸਾਨੂੰ ਜੋ ਗ੍ਰਾਂਟਸ ਵਗੈਰਾ ਦੇਣ ਗਏ ਆ, ਉਹ ਸਾਨੂੰ ਗ੍ਰਾਂਟਾਂ ਵਗੈਰਾ ਦੇਣ, ਤਾਂ ਜੋ ਅਸੀਂ ਆਪਣੇ ਹੋਰ ਇਸ ਪਿੰਡ ਦੇ ਨਗਰ ਦੇ ਅਸੀਂ ਵੱਧ ਤੋਂ ਵੱਧ ਕੰਮ ਕਰ ਸਕੀਏ।
ਇੱਕ ਬਾਈ ਜੀ ਹੋਰ ਬੜਾ ਪਿੰਡਾਂ ਦੇ ਵਿੱਚ ਚੱਲ ਰਿਹਾ ਸਿਸਟਮ, ਆਪਾਂ ਸਾਰੇ ਹੀ ਅਹ, ਇੱਥੇ ਵਿਚਰਦੇ ਹਾਂ ਵੀ ਜਦੋਂ ਕੋਈ ਸਰਪੰਚ ਬਣ ਜਾਂਦਾ ਨਾ ਤੇ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ, ਕੋਈ ਵਿਰੋਧੀ ਧਿਰਾਂ ਹੁੰਦੀਆਂ, ਯਾਰ ਇਹ ਨਹੀਂ ਕੰਮ ਹੋਣਾ ਚਾਹੀਦਾ, ਇਹ ਹੋਣਾ ਚਾਹੀਦਾ ਸੀ, ਐ ਨਹੀਂ ਹੋਣਾ ਚਾਹੀਦਾ ਸੀ, ਇਹ ਹੋਣਾ ਚਾਹੀਦਾ, ਛੱਪੜ ਦੀ ਨਿਕਾਸੀ ਇੱਧਰ ਨਹੀਂ ਹੋਣੀ ਚਾਹੀਦੀ, ਇੱਧਰ ਹੋਣੀ ਚਾਹੀਦੀ। ਕੀ ਤੁਹਾਡੇ ਨਗਰ ਦੇ ਵਿੱਚ ਵੀ ਅਜਿਹਾ ਕੁਝ ਚੱਲਦਾ ਜਾਂ ਨਹੀਂ? ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕੋਈ ਹੈ ਇਦਾਂ ਦੇ ਪਰਸਨ?
ਬਰਾੜ ਸਾਹਿਬ, ਮੈਂ ਕਿਤੇ ਪਹਿਲਾਂ ਇੱਕ ਲਗਭਗ ਇੱਕ ਸਾਲ ਦਾ ਸਮਾਂ ਬੀਤ ਗਿਆ ਜੀ, ਨਹੀਂ ਧਿਆਨ ਦਿੱਤਾ ਸੀਗਾ, ਪਰ ਮੈਂ ਇੱਥੇ ਤੁਹਾਨੂੰ ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਕਹਿਣੀ ਚਾਹੁੰਦਾ ਜੀ, ਜਿਵੇਂ ਕਿ ਕੁਝ ਜਿਹੜੇ ਸੱਜਣ ਹੁੰਦੇ ਆ ਪਿਆਰੇ, ਕੁਝ ਦੋਸਤ ਹੁੰਦੇ ਆ ਪਿਆਰੇ, ਕੁਝ ਮਿੱਤਰ ਕਹਿ ਲਓ ਪਿਆਰੇ, ਉਹ ਆਪਣੇ ਇਸ ਪੱਗ ਦੇ ਨਾਲ ਜੁੜੇ ਹੁੰਦੇ ਆ।
ਜੀ।
ਤੇ ਕੁਝ ਲੋਕ ਅਜਿਹੇ ਹੁੰਦੇ ਆ ਜੀ ਜੋ ਲੱਤਾਂ ਖਿੱਚਣ ਵਾਲੇ, ਜਿਵੇਂ ਕਿ ਤੁਸੀਂ ਗੱਲ ਕੀਤੀ ਆ, ਉਹ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ। ਤਾਂ ਮੇਰੀ ਲੱਤਾਂ ਖਿੱਚਣ ਵਾਲਿਆਂ ਨੂੰ ਬੇਨਤੀ ਆ, ਇਹ ਮੈਂ ਸਤਿਕਾਰ ਸਹਿਤ ਬੇਨਤੀ ਕਰਦਾ, ਕੁਝ ਕੁ ਲੋਕ ਹੈਗੇ ਆ ਜੀ।
ਤੁਸੀਂ ਹਲੇ ਵੀ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ, ਕੀ ਅਪੀਲ ਕਰਨੀ ਚਾਹੁੰਦੇ ਹੋ? ਇੱਕ ਵਾਰੀ ਦਰਸ਼ਕਾਂ ਨੂੰ ਜ਼ਰੂਰ।
ਹਾਂਜੀ, ਮੈਂ ਮੈਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਮੈਂ ਬੜੇ ਮਾਣ ਸਤਿਕਾਰ ਦੇ ਨਾਲ ਕਿ ਉਹ ਸਾਡੇ ਨਾਲ ਖੜ੍ਹ ਕੇ ਸਾਡਾ ਸਹਿਯੋਗ ਦੇਣ, ਲੱਤਾਂ ਖਿੱਚਣ ਦੀ ਬਜਾਏ ਸਾਡੇ ਨਾਲ ਖੜ੍ਹਨ ਆ ਕੇ ਸਾਡੇ ਇਸ ਪੱਗ ਦੇ ਇਸ ਪੱਗ ਦੇ ਮਿੱਤਰਤਾ ਕਾਇਮ ਕਰਨ, ਇਸ ਪੱਗ ਦੇ ਨਾਲ ਜੁੜ ਕੇ ਦੋਸਤੀ ਕਾਇਮ ਕਰਨ, ਇਸ ਪੱਗ ਦੇ ਨਾਲ ਜੁੜ ਕੇ ਸਾਡੇ ਸੱਜਣ ਬਣਨ। ਅਸੀਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਣ ਨੂੰ ਤਿਆਰ ਹਾਂ। ਪਰ ਕੁਛ ਜਦੋਂ ਆਪਾਂ ਕੰਮ ਕਰਦੇ ਹਾਂ, ਵਿਕਾਸ ਕਾਰਜ ਕਰਦੇ ਹਾਂ, ਉਹਦੇ ਵਿੱਚ ਕੋਈ ਮਾੜਾ ਲਿਖਣਾ, ਕੋਈ ਮਾੜਾ ਬੋਲਣਾ, ਕੋਈ ਮਾੜੀ ਗੱਲ ਕਹਿਣੀ, ਉਹਨਾਂ ਨੂੰ ਗੱਲ ਸ਼ੋਭਾ ਨਹੀਂ ਦਿੰਦੀ। ਪਰ ਇੱਥੇ ਮੈਂ ਗੱਲ ਬੜੀ ਸਾਫ਼ ਗੱਲ ਇਹ ਕਹੂੰਗਾ ਕਿ ਇਹ ਪ੍ਰਮਾਤਮਾ ਜੀ ਡਿਊਟੀਆਂ ਲਾਉਂਦੇ ਆ। ਮੈਂ ਪਹਿਲਾਂ ਵੀ ਗੱਲ ਬੋਲੀ ਸੀਗੀ ਕਿ ਜਿਹੜੀ ਇਹ ਡਿਊਟੀ ਆ, ਪ੍ਰਮਾਤਮਾ ਲਾ ਕੇ ਡਿਊਟੀਆਂ ਭੇਜਦੇ ਨੇ। ਖੈਰ ਉਹਨਾਂ ਦੀ ਡਿਊਟੀ ਮਤਲਬ ਲਾਈ ਆ ਪ੍ਰਮਾਤਮਾ ਨੇ, ਲੱਤਾਂ ਖਿੱਚਣ ਤੇ ਲਾਈ ਆ, ਉਹ ਆਪਦਾ ਕੰਮ ਕਰ ਰਹੇ ਆ, ਪਰ ਸਾਨੂੰ ਨਹੀਂ ਪਤਾ। ਅਸੀਂ ਤਾਂ ਸਾਨੂੰ ਤਾਂ ਆਪਣੇ ਆਪ ਦੇ ਕੰਮ ਤੇ ਧਿਆਨ ਆ ਜੀ। ਅਸੀਂ ਪਿੰਡ ਦੇ ਲਈ ਵਧੀਆ ਕੰਮ ਕਰਨੇ ਆ। ਪ੍ਰਮਾਤਮਾ ਨੇ ਸਾਨੂੰ ਸਮਾਂ ਦਿੱਤਾ ਤੇ ਵਧੀਆ ਅਸੀਂ ਕੰਮ ਕਰਦੇ ਰਹਾਂਗੇ। ਜਿਹੜੇ ਲੱਤਾਂ ਖਿੱਚਣ ਵਾਲੇ, ਉਹਨਾਂ ਨੂੰ ਮੇਰੀ ਫੇਰ ਦੁਬਾਰਾ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਅਜਿਹਾ ਮਾੜਾ ਸ਼ਬਦ ਨਾ ਬੋਲਣ, ਅਜਿਹਾ ਮਾੜਾ ਕੋਈ ਨਾ ਲਿਖਣ, ਠੀਕ ਆ। ਸਾਡਾ ਸਹਿਯੋਗ ਦੇਣ, ਅਸੀਂ ਉਹਨਾਂ ਦੇ ਨਾਲ ਖੜ੍ਹਨ ਨੂੰ ਤਿਆਰ ਹਾਂ। ਸਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਐਸੀ ਗੱਲ ਨਹੀਂ। ਅਸੀਂ ਸਾਰੇ ਅਸੀਂ ਪਿੰਡ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਵੀ ਸਾਡੇ ਜਿਹੜੀਆਂ ਵੋਟ ਆ, ਸਾਰੇ ਪਿੰਡ ਨੇ ਸਾਨੂੰ ਵੋਟਾਂ ਪਾਤੀਆਂ ਹਨਾ। ਅਸੀਂ ਇਹ ਨਹੀਂ ਸਮਝਦੇ ਵੀ ਸਾਨੂੰ ਵੀ ਸੱਤ ਸੌ ਬਿਆਸੀ ਵੋਟਾਂ ਪਈਆਂ ਗਈਆਂ, ਪਰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ ਸਾਰੇ ਹੀ ਪਿੰਡ ਨੇ ਵੋਟਾਂ ਪਾਈਆਂ ਗਈਆਂ। ਜਿੰਨਾ ਵੀ ਸਾਡਾ ਨਗਰ ਆ, ਸਾਡੇ ਭੈਣ ਭਰਾ ਨੇ, ਸਾਰੇ ਸਾਡੇ ਸਤਿਕਾਰਯੋਗ ਆ। ਅਸੀਂ ਉਹਨਾਂ ਤੋਂ ਨੀਵੇਂ ਹੋ ਕੇ ਹਮੇਸ਼ਾ ਚੱਲਾਂਗੇ, ਆਪਣੇ ਇਸ ਪਿੰਡ ਦੇ ਲਈ, ਇਸ ਨਗਰ ਦੇ ਲਈ ਕੰਮ ਕਰਦੇ ਰਵਾਂਗੇ। ਦੇਖੋ ਜੀ, ਸਰਪੰਚ ਇੱਕ ਸੇਵਾ ਹੀ ਆ ਇੱਕ ਸੇਵਾ ਜੀ, ਜੋ ਆਪਾਂ ਸੇਵਾ ਕਰ ਰਹੇ ਹਾਂ।
ਜੀ, ਭੈਣ ਜੀ, ਤੁਸੀਂ ਆਪਣੇ ਨਗਰ ਨੂੰ ਕੀ ਅਪੀਲ ਕਰਨੀ ਚਾਹੋਗੇ ਪਿੰਡ ਸੂਰੇਵਾਲਾ ਦੇ ਵੋਟਰਾਂ ਨੂੰ?
ਹਾਂਜੀ, ਮੈਂ ਆਪਣੇ ਪਿੰਡ ਵਾਸੀਆਂ ਨੂੰ, ਪਿੰਡ ਸੂਰੇਵਾਲਾ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦਾ ਕੰਮ ਕਰਨਾ ਜੀ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਅਹ ਸਹਿਯੋਗ ਸਾਰਿਆਂ ਦਾ, ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਕੰਮ ਹੋਣਗੇ। ਤੇ ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਕਿ ਪਿੰਡ ਸੂਰੇਵਾਲਾ ਸਾਡੇ ਨਾਲ ਸਹਿਯੋਗ ਦੇਣ, ਤਾਂ ਜੋ ਅਸੀਂ ਜੋ ਕੰਮ ਕਰ ਰਹੇ ਹਾਂ ਜਾਂ ਜੋ ਕੰਮ ਅਧੂਰੇ ਪਏ ਆ ਜੀ, ਉਹ ਕਰ ਸਕੀਏ ਜੀ ਤੇ ਆਪਣੇ ਪਿੰਡ ਨੂੰ ਹੋਰ ਵੀ ਸੋਹਣਾ ਬਣਾ ਸਕੀਏ ਜੀ।
ਇਹ ਸੀ ਭੈਣ ਜੀ ਦੇ ਬੜੇ ਅਨਮੋਲ ਵਿਚਾਰ। ਇਹਨਾਂ ਦਾ ਕਹਿਣਾ ਕਿ ਮੇਰੇ ਨਾਲ ਸਾਰੇ ਨਗਰ ਦੇ ਨੌਜਵਾਨ ਵੀਰ ਭੈਣਾਂ ਰਲ ਕੇ ਚੱਲੋ, ਮੈਨੂੰ ਵੱਧ ਤੋਂ ਵੱਧ ਸੇਵਾ ਦਾ ਮੌਕਾ ਦਿਓ, ਮੇਰੇ ਨਾਲ ਚੱਲੋ, ਜੋ ਵੀ ਵਿਕਾਸ ਕਾਰਜਾਂ ਦੇ ਕੰਮ ਅਧੂਰੇ ਪਏ ਨੇ ਉਹ ਆਪਾਂ ਨੇਫਰੇ ਚਾੜੀਏ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣੇ ਪਿੰਡ ਨੂੰ ਕੰਮ ਲਈ ਪਹਿਲ ਦਈਏ। ਭੈਣ ਜੀ, ਤੁਸੀਂ ਸਰਪੰਚ ਬਣੇ ਹੋ, ਤੁਹਾਨੂੰ ਮਤਲਬ ਫੈਮਿਲੀ ਵੱਲੋਂ ਕਿੰਨੀ ਕੁ ਸਪੋਰਟ ਕੀਤੀ ਜਾ ਰਹੀ ਹੈ?
ਹਾਂਜੀ, ਸਾਨੂੰ ਫੈਮਿਲੀ ਵੱਲੋਂ ਪੂਰੀ ਸਪੋਰਟ ਹੈ ਜੀ। ਮੇਰੇ ਹਸਬੈਂਡ ਵੀ ਮੇਰੇ ਨਾਲ ਮੋਢਾ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਆ ਜੀ। ਅਸੀਂ ਮੈਂ ਕੰਮ ਕਰ ਰਹੀ ਹਾਂ ਜੀ, ਪਰ ਜੋ ਕੰਮ ਪਿੰਡ ਦੇ ਹੁੰਦੇ ਆ, ਕਰਨ ਵਾਲੇ ਹੁੰਦੇ ਆ, ਉਹ ਮੇਰੇ ਹਸਬੈਂਡ ਕਰਦੇ ਆ ਜੀ। ਇਹਨਾਂ ਦਾ ਪੂਰਾ ਸਹਿਯੋਗ ਆ ਜੀ। ਬੱਚੇ ਵੀ ਪੂਰਾ ਸਾਥ ਦੇ ਰਹੇ ਆ ਜੀ ਕੰਮ ਕਰਨ ਵਿੱਚ।
ਦਰਸ਼ਕ, ਇੱਕ ਬੜੀ ਇੰਟਰਸਟਿੰਗ ਗੱਲ ਆ, ਇਹ ਰਾਣੀ ਕੌਰ ਪਿੰਡ ਸੂਰੇਵਾਲਾ ਦੀ ਨੂੰਹ ਆ। ਛੇ ਸੌ ਬਿਆਸੀ ਵੋਟਾਂ ਦੇ ਨਾਲ ਇਸ ਪਿੰਡ ਦੇ ਵਿੱਚੋਂ ਇਹ ਜੇਤੂ ਰਹੀ।
ਤੇ ਜਦੋਂ ਇਹਨਾਂ ਦੀ ਵਿਰੋਧੀ ਧਿਰ ਵੱਲੋਂ ਇੱਕ ਮਾਨਯੋਗ ਐਸਡੀਐਮ ਦੀ ਅਦਾਲਤ ਵਿੱਚ ਅਪੀਲ ਪਾਈ ਜਾਂਦੀ ਆ, ਤਾਂ ਇਹਨਾਂ ਦੇ ਜਿਹੜੀ VOTING ਦੀ ਦੁਬਾਰਾ ਗਿਣਤੀ ਹੁੰਦੀ ਆ, ਉਹ ਇਹਨਾਂ ਦੇ ਪੇਕੇ ਪਿੰਡ ਹੁੰਦੀ ਆ। ਇਹ ਭੈਣ ਜੀ ਦਾ ਕਹਿਣਾ ਵੀ ਬੜੀ ਮਾਣ ਵਾਲੀ ਗੱਲ ਆ, ਮੈਨੂੰ ਬੜੀ ਖੁਸ਼ੀ ਅੰਦਰੋਂ, ਮਤਲਬ ਬੜਾ ਸਕੂਨ ਮਿਲਿਆ ਕਿ ਜਿਸ ਦਿਨ ਗਿਣਤੀ ਹੋਈ ਉਹ ਮੇਰੇ ਪੇਕੇ ਪਿੰਡ ਹੋਈ। ਉਹਦੇ ਬਾਰੇ ਭੈਣ ਜੀ ਤੋਂ ਥੋੜੀ ਜਾਣਕਾਰੀ ਲਵਾਂਗੇ ਕਿ ਅਸਲ ਦੇ ਵਿੱਚ ਕੀ ਸੀ।
ਹਾਂਜੀ, ਜਦੋਂ ਦੂਰੀ ਵਾਰੀ ਗਿਣਤੀ ਹੋਈ ਹੈ ਤਾਂ ਜੀ ਮੇਰੇ ਪੇਕੇ ਪਿੰਡ ਮਲੋਟ ਵਿਖੇ ਹੋਈ ਹੈ ਜੀ। ਪਹਿਲਾਂ ਜੋ ਵੋਟਾਂ ਪਈਆਂ, ਸਾਨੂੰ ਸਰਪੰਚ ਜੇਤੂ ਕਰਾਰ ਦਿੱਤਾ ਗਿਆ, ਉਹ ਪਿੰਡ ਸੂਰੇਵਾਲਾ ਵਿਖੇ ਜੇਤੂ ਕਰਾਰ ਦਿੱਤਾ ਗਿਆ ਜੀ ਸਰਪੰਚ ਦੇ ਤੌਰ ਤੇ। ਤੇ ਜਦੋਂ ਦੂਰੀ ਵਾਰੀ ਗਿਣਤੀ ਹੋਈ ਹੈ ਜੀ, ਉਹ ਮੇਰੇ ਪੇਕੇ ਪਿੰਡ ਮਲੋਟ ਵਿਖੇ ਗਿਣਤੀ ਹੋਈ ਹੈ ਜੀ। ਮੇਰੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਪਹਿਲਾਂ ਮੈਂ ਆਪਣੇ ਸਹੁਰੇ ਪਿੰਡ ਅਹ, ਜਿੱਤ ਹਾਸਲ ਕੀਤੀ ਹੈ ਜੀ ਤੇ ਦੂਸਰੀ ਵਾਰੀ ਜਿੱਤ ਮੈਂ ਆਪਣੇ ਪੇਕਿਆਂ ਦੇ ਪਿੰਡ ਕੀਤੀ ਹੈ ਜੀ।
ਇਹ ਸੀ ਸਾਡੇ ਨਾਲ ਪਿੰਡ ਸੂਰੇਵਾਲਾ ਦੇ ਸਰਪੰਚ ਰਾਣੀ ਕੌਰ ਜੀ। ਦਰਸ਼ਕੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਜੋ ਸਰਪੰਚ ਆ ਇੱਕ ਨਾਰਮਲ ਪਰਿਵਾਰ ਦੇ ਵਿੱਚੋਂ ਆ, ਇਹ ਕੋਈ ਬਹੁਤ ਤਰਨਾਟ ਪਰਿਵਾਰ ਦੇ ਵਿੱਚੋਂ ਨਹੀਂ ਆ, ਕੋਈ ਬਹੁਤ ਅ, ਵੱਡੇ ਪਰਿਵਾਰ ਦੇ ਵਿੱਚੋਂ ਨਹੀਂ ਆ। ਇਹਨਾਂ ਨੇ ਬੜੀਆਂ ਮਿਹਨਤਾਂ ਕੀਤੀਆਂ, ਮਿਹਨਤਾਂ ਕਰਕੇ ਇਸ ਮੁਕਾਮ ਤੱਕ ਪਹੁੰਚੇ ਆ। ਬਾਈ ਜੀ ਦਾ ਵੀ ਕਰੋਨਾ ਕਾਲ ਦੇ ਦਰਮਿਆਨ ਬੜੀ ਪਿੰਡ ਦੇ ਵਿੱਚ ਇਹਨਾਂ ਨੇ ਭੂਮਿਕਾ ਨਿਭਾਈ, ਬੜੇ ਮਤਲਬ ਸਮਾਜ ਸੇਵੀ ਦੇ ਕੰਮ ਕੀਤੇ ਇਹਨਾਂ ਨੇ। ਪਲ ਪਲ ਦੀ ਜਿਹੜੀ ਜਾਣਕਾਰੀ ਆ ਉਹ ਵੀ ਆਪਣੀ ਡਾਕਟਰੀ ਲਾਈਨ ਦੇ ਨਾਲ ਹੋਣ ਦੇ ਬਾਵਜੂਦ ਪਿੰਡ ਦੇ ਵਿੱਚ ਕੈਂਪ ਲਗਾਏ, ਸਾਰੀ ਜਾਣਕਾਰੀ ਇਕੱਤਰ ਕਰਦੇ ਰਹਿੰਦੇ ਸੀ ਔਨ ਡਿਊਟੀ ਹੋਣ ਦੇ ਬਾਵਜੂਦ ਵੀ ਕਿ ਮੇਰੇ ਪਿੰਡ ਦੇ ਵਿੱਚ ਕਰੋਨਾ ਕਾਲ ਦੇ ਦੌਰਾਨ ਕਿਸੇ ਵੀ ਭੈਣ ਭਰਾ ਵੀਰ ਨੂੰ ਕੋਈ ਸਮੱਸਿਆ ਨਾ ਆਵੇ। ਸ਼ਾਇਦ ਇਸੇ ਕਰਕੇ ਹੀ ਇਹਨਾਂ ਦੇ ਸਿਰ ਤੇ ਸਰਪੰਚੀ ਵਾਲਾ ਤਾਜ ਸਜਿਆ। ਸੂਰੇਵਾਲਾ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ Sanjh Punjab di TV.